ਹੁਣ ਦੇਖੋ, ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਹੁਰੇ ਨੇ ਮਿਹਨਤ ਕੀਤੀ ਏ, ਸੜਕਾਂ ਦਾ ਲੱਗਾ ਸੀ। ਹੁਣ ਦੇਖੋ, ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਜਾਂ ਸਾਡਾ ਬਜ਼ੁਰਗ ਤਨਖਾਹ ਲਿਆਉਂਦਾ ਤੇ ਅਸੀਂ ਬੱਚਿਆਂ ਨੂੰ ਖਵਾਉਣ ਆ।
ਤੁਹਾਡਾ ਘਰ ਵਾ ਪੰਚਾਇਤੀ ਜ਼ਮੀਨ 'ਚ?
ਇਹ ਪੰਚਾਇਤ ਦੀ ਥਾਂ ਦੇਖੋ ਜੀ, ਸਾਰਾ ਪਿੰਡ ਬਾਨਵੇਂ ਬਾਨਵੇਂ ਕਿੱਲੇ ਨੇ ਪੈਲੀ, ਸਾਰਿਆਂ ਦੇ ਵਿੱਚ ਸਾਡੀ ਪੰਚਾਇਤ ਆ ਗਈ ਤੇ ਦੂਜਿਆਂ ਦੀਆਂ ਮਾਲਕੀਆਂ ਹੋ ਗਈਆਂ। ਸਾਡੀ ਪੰਚਾਇਤ ਹੋ ਗਈ। ਹਾਂਜੀ, ਪੰਜ ਘਰ ਜੀ।
ਪਰਿਵਾਰ ਇਹਦੇ ਘਰ ਵਿੱਚ? ਪੰਜ ਪਰਿਵਾਰ ਆ?
ਹਾਂਜੀ।
ਕਿੰਨੇ ਮੈਂਬਰ ਟੋਟਲ?
ਤੇ ਮੈਂਬਰ ਹੈ ਪੰਜ ਜੀ।
ਅਠਾਰਾਂ ਮੈਂਬਰ।
ਹੋਰ ਕੀ ਕਹਿਣਾ ਚਾਹੋਗੇ? ਠੀਕ ਹੈ, ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਭ ਅੱਗੇ ਮਰੇ ਪਏ ਆ। ਮੇਰਾ ਏਡਾ ਜਵਾਨ ਲੜਕਾ ਮੁੱਕ ਗਿਆ, ਉਹਦੀਆਂ ਤਿੰਨ ਲੜਕੀਆਂ, ਚੌਥੀ ਘਰ ਵਾਲੀ। ਹਾਂਜੀ, ਆਹ ਦੇਖੋ ਜੀ, ਆਹ ਦੇਖੋ ਸਾਰੇ ਜੀ, ਆਹ ਦੇਖੋ ਕਾਗਜ਼।
ਸਾਰੇ ਸਬੂਤ
ਆਹ
ਕਰੋ, ਇੱਦਾਂ ਕਰੋ,
ਆਹ ਵਿਖਾਓ ਸਾਰੇ।
ਦੇਖੋ, ਸਾਡੇ ਕੋਲ ਨਾ ਸੈਪਟੈਂਬਰ ਦੋ ਹਜ਼ਾਰ ਪੰਦਰਾਂ ਵਿੱਚ ਆਰਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ, ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੇ ਡਿਪਾਰਟਮੈਂਟ ਦੇ ਆ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ, ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੋਂ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਇਹੋ ਜਿਹੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ ਚ ਹੀ ਅੱਜ ਅਸੀਂ ਆ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਅ, ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਹੈ, ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ।
ਠੀਕ ਹੈ, thank you ਜੀ, thank you.
ਨਹੀਂ, ਬਿਲਕੁਲ, ਅ, ਜਿਹੜਾ ਅ, ਪ- ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਅ, ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅ, ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਅ, ਤਕਰੀਬਨ ਨੌਂ ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ।
ਜੀ ਜੀ ਸਰ, ਅ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਅ, ਪੰਜਾਬ ਸਰਕਾਰ ਵੱਲੋਂ ਜੰਗ ਅ, ਜਿਹੜੀ ਅ, ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ ਹੈ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਇੱਕ ਸੌ ਨੱਬੇ ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ, ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਅ, ਕ- ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਅ, ਬ- ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ।
ਨਹੀਂ, ਬਿਲਕੁਲ, ਜਿਹੜਾ ਅ, ਬ- ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੂਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਅ, ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਅ, ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ ਅਸੀਂ।
ਆਖਰੀ ਸਵਾਲ ਹੈ ਜੀ, ਕਿੰਨੀਆਂ ਕੁ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ?
ਇਹਦੇ ਤੋਂ ਇਲਾਵਾ ਹੋਰ ਵੀ, ਇਹ ਤੋਂ ਇਲਾਵਾ
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ ਜਿਹੜਾ ਬੀਡੀਪੀਓ ਸਾਹਿਬ ਵੱਲੋਂ ਜੋ ਹੁਕਮ ਹੋਇਆ, ਅੱਜ ਇੱਥੇ ਹੀ ਕਾਰਵਾਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ।
ਸਰ, ਇੱਥੇ ਕਿੰਨੇ ਕੁ ਘਰ ਆ ਜਿੱਥੇ ਅੱਜ ਕਾਰਵਾਈ ਕੀਤੀ ਜਾਂਦੀ?
ਕਿੰਨੇ ਕਰ
ਇੱਥੇ ਅਸੀਂ ਅੱਜ ਅ, ਦੋ ਘਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ, ਜਿਹੜੇ ਨਜਾਇਜ਼ ਇਹਨਾਂ ਨੇ ਉਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ।
ਠੀਕ।
ਟੋਟਲ ਨੋਟਿਸ ਕਿੰਨੇ ਹੈਗੇ ਆ ਇਸ?
ਇਹ ਮੇਰੇ ਨਾਲ ਬੀਡੀਪੀਓ ਸਾਹਿਬ ਨੇ, ਤੁਹਾਨੂੰ ਡਿਟੇਲ 'ਚ ਦੱਸ ਸਕਦੇ ਆ।
ਚਲੋ ਯਾਰ, ਫਰੇਮ ਕਰੋ।
ਹੁਣ ਦੇਖੋ, ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ।
ਸਹੁਰੇ ਨੇ ਮਿਹਨਤ ਕੀਤੀ ਏ, ਸੜਕਾਂ ਦਾ ਲੱਗਾ ਸੀ। ਹੁਣ ਦੇਖੋ ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਜਾਂ ਸਾਡਾ ਬਜ਼ੁਰਗ ਤਨਖਾਹ ਲਿਆਉਂਦਾ ਤੇ ਅਸੀਂ ਬੱਚਿਆਂ ਨੂੰ ਖਵਾਉਣ ਆ।
ਜਿਹੜੇ ਤੁਹਾਡਾ ਘਰ ਵਾ ਪੰਚਾਇਤੀ ਜ਼ਮੀਨ 'ਚ ਆ?
ਇਹ ਪੰਚਾਇਤ ਦੀ ਥਾਂ ਦੇਖੋ ਜੀ, ਸਾਰਾ ਪਿੰਡ ਬਾਨਵੇਂ ਬਾਨਵੇਂ ਕਿੱਲੇ ਨੇ ਪੈਲੀ, ਸਾਰਿਆਂ ਦੇ ਵਿੱਚ ਸਾਡੀ ਪੰਚਾਇਤ ਆ ਗਈ ਤੇ ਦੂਜਿਆਂ ਦੀਆਂ ਮਾਲਕੀਆਂ ਹੋ ਗਈਆਂ।
ਇੱਕ ਮੇਰਾ ਪਰਿਵਾਰ ਕਿੰਨੇ ਪਰਿਵਾਰ ਇਹਦੇ ਘਰ ਵਿੱਚ?
ਸਾਡੀ ਪੰਚਾਇਤ ਹੋਈ। ਹਾਂਜੀ, ਪੰਜ ਘਰ ਜੀ।
ਪੰਜ ਪਰਿਵਾਰ ਆ?
ਹਾਂਜੀ।
ਕਿੰਨੇ ਮੈਂਬਰ ਟੋਟਲ?
ਤੇ ਮੈਂਬਰ ਹੈ ਪਾਪਾ ਜੀ।
ਅਠਾਰਾਂ ਜਣੇ, ਅਠਾਰਾਂ ਮੈਂਬਰ।
ਹੋਰ ਕੀ ਕਹਿਣਾ ਚਾਹੁੰਦੇ? ਕੀ ਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਭ ਅੱਗੇ ਮਰੇ ਪਏ ਆ। ਮੇਰਾ ਏਡਾ ਜਵਾਨ ਲੜਕਾ ਮੁੱਕ ਗਿਆ, ਉਹਦੀਆਂ ਤਿੰਨ ਲੜਕੀਆਂ, ਚੌਥੀ ਘਰ ਵਾਲੀ।
ਤੁਹਾਡੇ ਕੋਲ ਘਰ ਦੇ ਕਾਗਜ਼ ਹੈਗੇ ਆ?
ਹਾਂਜੀ, ਆਹ ਦੇਖੋ ਜੀ, ਆਹ ਦੇਖੋ ਸਾਰੇ ਜੀ, ਆਹ ਦੇਖੋ ਕਾਗਜ਼।
ਸਾਰੇ ਸਬੂਤ।
ਆਹ ਲੋ ਦਿਖਾਓ ਜੀ,
ਸਿੱਧੀ ਕਰੋ, ਇੱਦਾਂ ਕਰੋ, ਕਾਗਜ਼ ਸਿੱਧਾ ਕਰੇ ਕਰਿਓ,
ਆਹ ਵਿਖਾਓ ਸਾਰੇ ਕਾਗਜ਼।
ਤਾਂ ਕਰੋ ਮੁੰਡੇ ਤਾਂ।
ਦੇਖੋ, ਸਾਡੇ ਕੋਲ ਨਾ ਸੈਪਟੈਂਬਰ ਦੋ ਹਜ਼ਾਰ ਪੰਦਰਾਂ ਵਿੱਚ ਆਰਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੇ ਡਿਪਾਰਟਮੈਂਟ ਦੇ ਆ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ, ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੌਰ ਤੇ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਇਹੋ ਜਿਹੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ ਚ ਹੀ ਅੱਜ ਅਸੀਂ ਆ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਹੈ, ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ ਸਟੈਪ ਚੁੱਕੇ।
ਹੂੰ ਹੂੰ ਨਜਾਇਜ਼, ਠੀਕ ਹੈ ਜੀ, ਠੀਕ ਹੈ ਜੀ, thank you ਜੀ, thank you.
ਨਹੀਂ, ਬਿਲਕੁਲ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ, ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ ਨੌਂ ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ, ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ।
ਜੀ। ਜੀ ਸਰ, ਅ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਇੱਕ ਸੌ ਨੱਬੇ ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ ਡੀ ਐਡਿਕਸ਼ਨ ਦੇ ਵੀ ਭਰਤੀ ਕਰਾਇਆ ਹੈਗਾ ਤੇ ਬਿਲਕੁਲ ਜਿਹੜੀ ਨਸ਼ਿਆਂ ਦੇ ਖਿਲਾਫ ਜੰਗ ਹੈ, ਪੂਰੀ ਜ਼ੋਰ ਸ਼ੋਰ ਨਾਲ ਜਿਹੜੀ ਜ਼ਿਲ੍ਹਾ ਪੁਲਿਸ ਵੱਲੋਂ ਕਰਾਈ ਜਾ ਰਹੀ ਹੈ।
ਮੰਨਿਆ ਜਾਵੇ ਕਿ ਇਹਨਾਂ ਦਾ ਜੋ ਸੋਰਸ ਆਫ ਇਨਕਮ ਸੀ, ਕਿਤੇ ਨਾ ਕਿਤੇ ਡਰੱਗ ਮਨੀ ਸੀ ਔਰ ਪੁਲਿਸ ਨੂੰ ਵੀ ਫਿਰ ਸਖਤ ਕਾਰਵਾਈ 'ਚ ਹਿੱਸਾ ਲੈਣਾ ਪਿਆ?
ਨਹੀਂ, ਬਿਲਕੁਲ, ਜਿਹੜਾ ਨਸ਼ੇ ਦਾ ਜਿਹੜਾ ਇੱਕ ਜੜ ਹੈਗੀ ਹੈ, ਉਹ ਜਿਹੜਾ ਇਹਨੂੰ ਲੁਕਰੇਟਿਵ ਬਿਜ਼ਨਸ ਮੰਨਦੇ ਹੈਗੇ ਆ ਜਾਂ ਜਿਹੜੀ ਨਾਜਾਇਜ਼ ਤਰੀਕੇ ਨਾਲ ਜਿਹੜੀ ਕਮਾਈ ਕਰਦੇ ਆ ਕਾਲਾ ਧਨ, ਉਹਦੇ ਤਹਿਤ ਜਿਹੜੀ ਇਹ ਉਸਾਰੀ ਕਰਦੇ ਹੈ ਜਾਂ ਜ਼ਮੀਨਾਂ ਖਰੀਦਦੇ ਆ, ਤੇ ਉਹ ਅਸੀਂ ਪ੍ਰਾਪਰਟੀਆਂ ਵੀ ਆਇਡੈਂਟੀਫਾਈ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਵੀ ਕਰਾ ਰਹੇ ਹਾਂ ਤੇ ਉਹਨੂੰ ਜ਼ਬਤ ਵੀ ਕਰਾਵਾਂਗੇ ਅਸੀਂ।
ਆਖਰੀ ਸਵਾਲ ਹੈ ਜੀ, ਕਿੰਨੀਆਂ ਕੁ ਅੱਜ ਲੋਕੇਸ਼ਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ?
ਇਹਦੇ ਤੋਂ ਇਲਾਵਾ ਹੋਰ ਵੀ ਕੋਈ? ਇਹਦੇ ਤੋਂ ਇਲਾਵਾ
ਨਹੀਂ, ਅੱਜ ਬੂਟ ਪਿੰਡ ਤੇ ਹੀ ਜਿਹੜਾ ਜਿਹੜਾ ਬੀਡੀਪੀਓ ਸਾਹਿਬ ਵੱਲੋਂ ਜੋ ਹੁਕਮ ਹੋਇਆ, ਅੱਜ ਇੱਥੇ ਹੀ ਕਾਰਵਾਈ ਹੈ। ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਕਰਾਂਗੇ।
ਸਰ, ਇੱਥੇ ਕਿੰਨੇ ਕੁ ਘਰ ਆ ਜਿੱਥੇ ਅੱਜ ਕਾਰਵਾਈ ਕੀਤੀ ਜਾਂਦੀ?
ਕਿੰਨੇ ਕਰ
ਇੱਥੇ ਅਸੀਂ ਅੱਜ ਦੋ ਘਰ ਜਿਹੜੇ ਆਇਡੈਂਟੀਫਾਈ ਕੀਤੇ ਹੈਗੇ ਜਿਹੜੇ ਨਜਾਇਜ਼ ਇਹਨਾਂ ਨੇ ਉਸਾਰੀ ਕੀਤੀ ਹੈ ਪੰਚਾਇਤੀ ਜ਼ਮੀਨ ਤੇ।
ਟੋਟਲ ਨੋਟਿਸ ਕਿੰਨੇ ਦਿੱਤੇ ਜਾਂਦੇ ਸਰ?
ਟੋਟਲ ਨੋਟਿਸ ਕਿੰਨੇ ਹੈਗੇ ਆ ਇਸ?
ਇਹ ਮੇਰੇ ਨਾਲ ਬੀਡੀਪੀਓ ਸਾਹਿਬ ਨੇ, ਤੁਹਾਨੂੰ ਡਿਟੇਲ 'ਚ ਦੱਸ ਸਕਦੇ ਆ।
ਚਲੋ ਯਾਰ, ਫਰੇਮ ਕਰੋ।
ਹੁਣ ਦੇਖੋ, ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ। ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਹੁਰੇ ਨੇ ਮਿਹਨਤ ਕੀਤੀ ਏ, ਸੜਕਾਂ ਦਾ ਲੱਗਾ ਸੀ।
ਅੱਛਾ।
ਹੁਣ ਦੇਖੋ, ਮਿਹਨਤਾਂ ਦੀ ਨੌਕਰੀ ਦੀ ਕਮਾਈ ਸਾਡੀ ਕੰਧਾਂ ਸਾਡੇ ਕ- ਬਹੁਤ ਸਾਡੇ ਦੇ ਕਾਰਵਾਈ ਕਰ ਰਹੇ ਨੇ। ਕਿਉਂ ਕਰ ਰਹੇ ਨੇ? ਅਸੀਂ ਤਾਂ ਅੱਗੇ ਗਰੀਬ ਮਰੇ ਆ।
ਹਾਂਜੀ।
ਜਾਂ ਸਾਡਾ ਬਜ਼ੁਰਗ ਤਨਖਾਹ ਲਿਆਉਂਦਾ ਤੇ ਅਸੀਂ ਬੱਚਿਆਂ ਨੂੰ ਖਵਾਉਣ ਆ।
ਤੁਹਾਡਾ ਘਰ ਵਾ ਪੰਚਾਇਤੀ ਜ਼ਮੀਨ 'ਚ ਆ?
ਇਹ ਪੰਚਾਇਤ ਦੀ ਥਾਂ ਦੇਖੋ ਜੀ, ਸਾਰਾ ਪਿੰਡ ਬਾਨਵੇਂ ਬਾਨਵੇਂ ਕਿੱਲੇ ਨੇ ਪੈਲੀ, ਸਾਰਿਆਂ ਦੇ ਵਿੱਚ ਸਾਡੀ ਪੰਚਾਇਤ ਆ ਗਈ ਤੇ ਦੂਜਿਆਂ ਦੀਆਂ ਮਾਲਕੀਆਂ ਹੋ ਗਈਆਂ।
ਇਹ ਕਿੰਨੇ ਪਰਿਵਾਰ ਰਹਿੰਦੇ, ਕਿੰਨੇ ਪਰਿਵਾਰ ਰਹਿੰਦੇ ਆ ਘਰ ਵਿੱਚ?
ਸਾਡੀ ਪੰਚਾਇਤ ਹੋ ਗਈ। ਹਾਂਜੀ, ਪੰਜ ਘਰ ਜੀ।
ਪੰਜ ਪਰਿਵਾਰ ਆ?
ਹਾਂਜੀ।
ਕਿੰਨੇ ਮੈਂਬਰ ਟੋਟਲ?
ਤੇ ਮੈਂਬਰ ਹੈ ਪੰਜ ਜੀ।
ਅਠਾਰਾਂ ਮੈਂਬਰ ਹੋ।
ਕੀ ਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ। ਸਾਡਾ ਸਹੁਰਾ ਨੌਕਰੀ ਕਰਦਾ, ਤਨਖਾਹ ਲਿਆਉਂਦਾ, ਸਾਨੂੰ ਖਵਾਉਂਦਾ। ਸਭ ਅੱਗੇ ਮਰੇ ਪਿਆ। ਮੇਰਾ ਏਡਾ ਜਵਾਨ ਲੜਕਾ ਮੁੱਕ ਗਿਆ, ਉਹਦੀਆਂ ਤਿੰਨ ਲੜਕੀਆਂ, ਚੌਥੀ ਘਰ ਵਾਲੀ। ਹਾਂਜੀ, ਆਹ ਦੇਖੋ ਜੀ, ਆਹ ਦੇਖੋ ਸਾਰੇ ਜੀ, ਆਹ ਦੇਖੋ ਕਾਗਜ਼।
ਸਾਰੇ ਸਬੂਤ।
ਆਹ ਚੱਲ ਸੇ ਕਰ ਰਹਾ।
ਅੱਗੇ ਸਿੱਧੀ ਕਰੋ, ਇੱਦਾਂ ਕਰੋ, ਕਾਗਜ਼ ਇੱਦਾਂ ਕਰੋ,
ਆਹ ਵਿਖਾਓ ਸਾਰੇ ਕਾਗਜ਼।
ਦੇਖੋ, ਸਾਡੇ ਕੋਲ ਨਾ ਸੈਪਟੈਂਬਰ ਦੋ ਹਜ਼ਾਰ ਪੰਦਰਾਂ ਵਿੱਚ ਆਰਡਰ ਆ ਚੁੱਕੇ ਆ ਚੁੱਕੇ ਸੀਗੇ ਕਬਜ਼ਾ ਵਾਰੰਟ ਦੇ। ਇਹਨਾਂ ਨੂੰ ਨੋਟਿਸ ਵੀ ਇਸ਼ੂ ਕਰਤੇ ਸੀਗੇ ਤੇ ਕੀ ਕਹਿੰਦੇ ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਵੀ ਮੇਰੇ ਪੰਚਾਇਤ ਸਕੱਤਰ ਵੱਲੋਂ, ਪੰਚਾਇਤ ਅਫਸਰ ਵੱਲੋਂ ਬਾਰ-ਬਾਰ ਕਿਹਾ ਵੀ ਜਾ ਰਿਹਾ ਸੀ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਮੇਰੇ ਵੱਲੋਂ ਵੀ ਨੋਟਿਸ ਇਸ਼ੂ ਕੀਤੇ ਗਏ ਆ, ਪਰ ਇਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ, ਕਿਉਂਕਿ ਹੁਣ ਜਿਹੜੇ ਸਾਡੇ ਡਿਪਾਰਟਮੈਂਟ ਦੇ ਆ, ਅਸੀਂ ਨਜਾਇਜ਼ ਕਬਜ਼ੇ ਆ ਜਿਹੜੇ ਉਹ ਛੁਡਵਾਉਣੇ ਆ, ਠੀਕ ਹੈ। ਇਸ ਤਹਿਤ ਹੀ ਅਸੀਂ ਅੱਜ ਮਤਲਬ ਜਿਹੜਾ ਡੀ ਸਾਹਿਬ ਨੂੰ ਵੀ ਕਿਹਾ ਸੀਗਾ ਵੀ ਸਾਡੇ ਜਿਹੜੇ ਡਿਪਾਰਟਮੈਂਟ ਦੇ ਆ ਨਜਾਇਜ਼ ਕਬਜ਼ੇ ਛੁਡਵਾਏ ਜਾਣੇ ਆ, ਤਾਂ ਕਿ ਸਾਡੀ ਵੀ ਪ੍ਰੋਗਰੈਸ ਪੈ ਸਕੇ।
ਮੈਮ, ਇੱਥੇ ਕਿੰਨੀ ਕੁ ਤੁਸੀਂ ਏਰੀਆ ਆਇਡੈਂਟੀਫਾਈ ਕੀਤਾ ਜਿਹੜਾ ਕਾਬਜ਼ ਹੈਗਾ ਨਜਾਇਜ਼ ਤੋਂ?
ਦੇਖੋ, ਹਲੇ ਤਾਂ ਮੇਰੇ ਕੋਲ ਤਿੰਨ ਚਾਰ ਫਾਈਲਾਂ ਆਈਆਂ ਇਹੋ ਜਿਹੀਆਂ ਤੇ ਤਿੰਨ ਘਰ ਦਾ ਅੱਜ ਅਸੀਂ ਕਰਨਾ ਹੈਗਾ ਤੇ ਉਹਦੇ ਸੰਬੰਧੀ ਚ ਹੀ ਅੱਜ ਅਸੀਂ ਆ ਕਾਰਵਾਈ ਕਰਨਾ ਹੈ।
ਮੈਮ, ਇੱਕ ਅਹਿਮ ਸਵਾਲ ਹੈ, ਇਹੀ ਉਹੀ ਪਿੰਡ ਹੈ ਆਇਡੈਂਟੀਫਾਈ ਕਰਦੇ ਹੋ ਕਿ ਜਿੱਥੇ ਪੰਚਾਇਤ ਇਲੈਕਸ਼ਨ ਨਹੀਂ ਹੋ ਸਕੀ, ਉਹਦਾ ਕਾਰਨ ਕੀ ਸੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੰਚਾਇਤ ਇਲੈਕਸ਼ਨ ਕੋਈ ਇਹੋ ਜਿਹਾ ਕੋਈ ਇਸ਼ੂ ਨਹੀਂ ਹੈਗਾ। ਜਿੱਥੇ ਨਜਾਇਜ਼ ਕਬਜ਼ੇ ਜ਼ਿਆਦਾ ਹੈ, ਜਿਵੇਂ ਹੁਣ ਸਾਡੇ ਬੂਟ ਪਿੰਡ ਦੇ ਅ, ਮੇਰੇ ਧਿਆਨ ਵਿੱਚ ਆਇਆ ਹੈ ਵੀ ਮੋਸਟਲੀ ਹੀ ਉਹ ਹੈਗਾ ਨਜਾਇਜ਼ ਕਬਜ਼ੇ ਹੈ, ਤੇ ਉਸ ਦੇ ਰਿਗਾਰਡਿੰਗ ਜਿਵੇਂ ਮੈਨੂੰ ਉੱਪਰੋਂ ਇੰਸਟਰਕਸ਼ਨਸ ਆਈਆਂ ਤੇ ਉਹ ਘਰ ਹੀ ਅਸੀਂ ਆਇਡੈਂਟੀਫਾਈ ਕਰਨ ਤੋਂ ਬਾਅਦ ਹੀ ਮਤਲਬ ਸਟੈਪ ਚੁੱਕੇ।
ਹੂੰ ਹੂੰ ਨਜਾਇਜ਼, ਠੀਕ ਹੈ ਜੀ, ਠੀਕ ਹੈ ਜੀ, thank you ਜੀ, thank you.
ਨਹੀਂ, ਬਿਲਕੁਲ, ਜਿਹੜਾ ਪੰਜਾਬ ਸਰਕਾਰ ਵੱਲੋਂ ਜਿਹੜਾ ਨਜਾਇਜ਼ ਉਸਾਰੀਆਂ ਹੈ, ਉਹਦੇ ਖਿਲਾਫ ਜਿਹੜੀ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜੀ ਜ਼ਿਲ੍ਹਾ ਕਪੂਰਥਲੇ ਦੇ ਵਿੱਚ ਵੀ ਇਹ ਨਜਾਇਜ਼ ਉਸਾਰੀਆਂ ਸੰਬੰਧੀ ਜਿਹੜੀ ਕਾਰਵਾਈ ਕੀਤੀ ਗਈ ਹੈ। ਕੁਝ ਜਿਹੜੇ ਘਰ ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਨਜਾਇਜ਼ ਤੌਰ ਤੇ ਜਿਹੜੀ ਪੰਚਾਇਤੀ ਜ਼ਮੀਨਾਂ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਸੀ, ਉਹਦੇ ਖਿਲਾਫ ਜਿਹੜੀ ਕਾਰਵਾਈ ਕਰਦੇ ਹੋਏ ਅੱਜ ਜਿਹੜਾ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਜਿਹੜੀ ਆਈ ਡਿਮੋਲੀਸ਼ਨ ਦੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਹੈ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਇੱਦਾਂ ਦੀ ਨਜਾਇਜ਼ ਉਸਾਰੀਆਂ ਹੋਣਗੀਆਂ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਸਰ, ਇਹਨਾਂ ਤੇ ਕੋਈ ਕਨੈਕਸ਼ਨ ਐਨਡੀਪੀਐਸ ਦਾ ਜਾਂ ਹੋਰ ਇਦਾਂ ਦੇ ਇਹਨਾਂ ਦੇ ਪਰਿਵਾਰਾਂ ਦੇ ਨਾਲ ਕਨੈਕਸ਼ਨ ਹੈਗੇ ਨੇ? ਤੁਹਾਡੇ ਕੋਲ ਰਿਕਾਰਡ ਹੈਗੇ ਨੇ ਕਿ ਇਹ ਇਨਵੋਲਵ ਹੈਗੇ ਨੇ?
ਨਹੀਂ, ਬਿਲਕੁਲ ਬਿਲਕੁਲ, ਜਦੋਂ ਅਸੀਂ ਇਹਨਾਂ ਦਾ ਰਿਕਾਰਡ ਖੰਗਾਲਿਆ ਤਾਂ ਇਹਨਾਂ ਤੇ ਤਕਰੀਬਨ ਨੌ ਮੁਕੱਦਮੇ ਜਿਹੜੇ ਐਨਡੀਪੀਐਸ ਤੇ ਆਲਰੇਡੀ ਦਰਜ ਹੈ। ਇਹਨਾਂ ਦੀ ਹਿਸਟਰੀ ਹੈਗੀ ਹੈ ਜਿਹੜੀ ਐਨਡੀਪੀਐਸ ਐਕਟ ਦੇ ਕੇਸਿਸ ਦੀ।
ਜੀ ਜੀ ਸਰ, ਇਸ ਲੋਕੇਸ਼ਨ ਦੇ ਵਿੱਚ ਕੁੱਲ ਕਿੰਨੀ ਆਇਡੈਂਟੀਫਿਕੇਸ਼ਨ ਹੈ ਇਹੋ ਜਿਹੇ ਮਾਮਲਿਆਂ ਦੀ ਔਰ ਸਾਰਿਆਂ ਤੇ ਕਾਰਵਾਈ ਇਸੇ ਤਰ੍ਹਾਂ ਦੀ ਹੈ?
ਨਹੀਂ, ਬਿਲਕੁਲ, ਇਹ ਕੰਟੀਨਿਊਸ ਪ੍ਰੋਸੈਸ ਹੈਗਾ। ਇਹ ਸਾਡਾ ਜਿਹੜਾ ਬੂਟ ਪਿੰਡ ਜਿਹੜਾ ਸੁਭਾਨਪੁਰ ਥਾਣੇ 'ਚ ਪੈਂਦਾ ਹੈਗਾ, ਇੱਕ ਡਰੱਗ ਹੌਟਸਪੌਟ ਹੈਗਾ। ਇਹਦੇ ਤੇ ਅਸੀਂ ਜਿਹੜਾ ਖਾਸ ਫੋਕਸ ਕਰ ਰਹੇ ਹਾਂ ਤੇ ਜਿਹੜੇ ਵੀ ਇੱਥੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਬੜੀ ਸਖਤੀ ਨਾਲ ਜਿਹੜੀ ਕਾਰਵਾਈ ਕਰਨੇ ਆ। ਮੈਂ ਦੱਸਣਾ ਚਾਹਾਂਗਾ, ਪਿਛਲੇ ਇੱਕ ਮਹੀਨੇ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਜੰਗ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਸ਼ੁਰੂ ਹੋਇਆ, ਕਾਰਵਾਈ ਸ਼ੁਰੂ ਹੋਈ ਹੈ, ਉਹਦੇ ਵਿੱਚ ਅਸੀਂ ਕਪੂਰਥਲਾ ਪੁਲਿਸ ਵੱਲੋਂ ਇੱਕ ਸੌ ਗਿਆਰਾਂ ਮੁਕੱਦਮੇ ਦਰਜ ਕੀਤੇ ਗਏ ਹਨ ਤੇ ਇੱਕ ਸੌ ਨੱਬੇ ਤੋਂ ਵੱਧ ਜਿਹੜੇ ਡਰੱਗ ਸਮਗਲਰਸ ਤੇ ਪੈਡਲਰਸ ਉਹ ਅਸੀਂ ਅਰੈਸਟ ਵੀ ਕੀਤੇ ਹਨ। ਇਹਦੇ ਇਲਾਵਾ ਜਿਹੜਾ ਕਾਫੀ ਮੁੰਡਿਆਂ ਨੂੰ ਅਸੀਂ ਜਿਹੜੇ